ਹੈਗਾ ਪਹਿਲਾਂ ਤਾਂ ਜਿਹੜੇ ਤੁਸੀਂ ਪੈਰ ਮਜ਼ਬੂਤ, ਇਹ ਤਾਂ ਪਰਮਾਤਮਾ ਕਰਨ ਵਾਲਾ, ਮੈਂ ਕੋਈ ਨਹੀਂ ਆ, ਇਹ ਪਰਮਾਤਮਾ ਵੱਲੋਂ ਆ, ਪਰਮਾਤਮਾ ਮੇਰੇ 'ਤੇ ਮਿਹਰਬਾਨ ਹੋਊਗਾ ਤਾਂ ਉਹ ਸਾਰਾ ਕੁਝ ਕਰਾ ਦੂਗਾ। ਉਹ ਡਿਵੈਲਪਮੈਂਟ ਦਾ ਕਰਕੇ ਅਸੀਂ ਉਹ 4 ਕਰੋੜ 85 ਲੱਖ ਰੁਪਈਆ ਲੈ ਕੇ ਆਏ। ਉਸ ਤੋਂ ਬਾਅਦ ਇੱਕ ਮੈਂ ਹੋਰ ਕੀ ਨਾ ਜਿਹੜੇ ਆ ਨਾ ਫੰਡ ਆਲਮੋਸਟ ਪਾਸ ਹੋ ਚੁੱਕੇ ਆ, ਸ਼ਾਇਦ ਇੱਕ ਦੋ ਦਿਨ 'ਚ ਉਹ ਪਾਸ ਵੀ ਹੋ ਜਾਣ ਜਾਂ ਸ਼ਾਇਦ ਇਲੈਕਸ਼ਨ ਕੋਡ ਕਰਕੇ ਰੁਕ ਜਾਣ। ਜਿੱਦਾਂ ਕੀ ਕਹਿੰਦੇ ਹੁੰਦੇ ਵੀ ਆਪਣਾ ਕ੍ਰੈਡਿਟ ਲੈਣਾ ਚਾਹੁੰਦੇ ਆ।
ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਕਪੂਰਥਲਾ ਦੇ ਵਿੱਚ ਜਿਹੜੀ ਕਿ ਕਾਰਪੋਰੇਸ਼ਨ ਦੀ ਇਲੈਕਸ਼ਨ ਜਿਹੜੀ ਕਿ ਦਿਨੋਂ ਦਿਨ ਉਹ ਨੇੜੇ ਆ ਰਹੀ ਹੈ, ਔਰ ਕਪੂਰਥਲਾ ਦੇ ਜਿਹੜੇ ਕਿ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਇੱਕ ਮੌਕੇ ਦੇ ਉੱਪਰ ਹਾਊਸ ਦੀ ਮੀਟਿੰਗ ਰੱਖੀ। ਉਹਦਾ ਪਤਾ ਨਹੀਂ ਹੁਣ ਕੀ ਗੱਲ ਹੋ ਗਈ, ਹਾਊਸ ਦੀ ਮੀਟਿੰਗ ਇੰਨੀ ਛੇਤੀ ਕਿਉਂ ਰੱਖੀ, ਔਰ ਜਿਹੜੇ ਕਿ ਉਹ ਏਜੰਡੇ ਸਾਰੇ ਐਮਸੀ ਨੂੰ ਨੋਟ ਕਰਾਏ ਗਏ ਸਨ। ਇਸ ਵੇਲੇ ਹਲਕਾ ਇੰਚਾਰਜ ਕਰਮਜੀਤ ਸਿੰਘ ਜੀ ਚੰਦੀ, ਆਮ ਆਦਮੀ ਪਾਰਟੀ। ਸਰ, ਪਹਿਲਾਂ ਤਾਂ ਸਵਾਗਤ ਹੈ ਸਕਾਈ।
ਜੀ ਆਇਆਂ ਨੂੰ ਤੁਹਾਡਾ ਗੋਗਨਾ ਜੀ, ਜੀ ਆਇਆਂ ਨੂੰ ਸਕਾਈ ਨੂੰ।
ਕਪੂਰਥਲਾ ਦੇ ਵਿੱਚ ਦਿਨੋਂ ਦਿਨ ਆਮ ਆਦਮੀ ਪਾਰਟੀ ਦੇ ਜਿਹੜੇ ਤੁਸੀਂ ਹਲਕਾ ਇੰਚਾਰਜ ਹੋ, ਔਰ ਤੁਹਾਡੇ ਵੀ ਪੈਰ ਬਹੁਤ ਮਜ਼ਬੂਤ ਹੋ ਰਹੇ ਨੇ ਕਿ ਜਿਹੜਾ ਕਿ ਰਾਣਾ ਗੁਰਜੀਤ ਸਿੰਘ ਕਪੂਰਥਲਾ ਦੇ ਵਿਧਾਇਕ ਪਿਛਲੇ ਲੰਬੇ ਸਮੇਂ ਤੋਂ ਜਿੱਤਦੇ ਆ ਰਹੇ, ਉਹਨਾਂ ਨੇ ਹਾਊਸ ਦੀ ਮੀਟਿੰਗ ਇੰਨੀ ਕੁ ਜ਼ਬਰਦਸਤ ਰੱਖਦੀ, ਮਿੰਟੋ ਮਿੰਟ ਜਿਹੜੀ ਕਿ ਰੱਖ ਦਿੱਤੀ ਮੌਕੇ ਤੇ ਸਾਰਿਆਂ ਨੂੰ ਏਜੰਡੇ ਨੂੰ। ਕੀ ਕਾਰਨ ਕੀ ਹੈਗਾ ਸਰ ਉਹਦਾ ਮੁੱਖ ਦਾ?
ਕਾਰਨ ਇਹਦੇ ਵਿੱਚ ਹੈਗਾ ਪਹਿਲਾਂ ਤਾਂ ਜਿਹੜੇ ਤੁਸੀਂ ਪੈਰ ਮਜ਼ਬੂਤ, ਇਹ ਤਾਂ ਪਰਮਾਤਮਾ ਕਰਨ ਵਾਲਾ, ਮੈਂ ਕੋਈ ਨਹੀਂ ਆ, ਇਹ ਪਰਮਾਤਮਾ ਵੱਲੋਂ ਆ, ਪਰਮਾਤਮਾ ਮੇਰੇ 'ਤੇ ਮਿਹਰਬਾਨ ਹੋਊਗਾ ਤਾਂ ਉਹ ਸਾਰਾ ਕੁਝ ਕਰਾ ਦੂਗਾ। ਠੀਕ ਆ। ਦੂਜੀ ਗੱਲ ਜਿਹੜੀ ਏਜੰਡਿਆਂ ਦੀ ਗੱਲ ਕਰਦੇ, ਦੇਖੋ ਜੀ ਧਰਤੀ ਖਿਸਕ ਚੁੱਕੀ ਆ, ਧਰਤੀ ਹਿੱਲ ਚੁੱਕੀ ਆ, ਉਹਨੂੰ ਸਿਰਫ ਸੰਭਾਲਣ ਲਈ ਇਹ ਹੱਥ ਪੈਰ ਮਾਰੇ ਜਾ ਰਹੇ, ਹੋਰ ਕੁਛ ਨਹੀਂ ਇਹਦੇ ਵਿੱਚ। ਕਦੀ ਦੇਖੋ ਸਰਕਾਰ ਵੱਲੋਂ ਪੈਸੇ ਆਏ ਸਪੈਸੀਫਿਕ ਚੀਜ਼ਾਂ ਲਈ 4 ਕਰੋੜ 85 ਲੱਖ ਰੁਪਈਆ, ਜੇ ਸਰਕਾਰ ਨੇ ਪੈਸੇ ਦੇ ਦਿੱਤੇ, ਸਾਨੂੰ ਹਮੇਸ਼ਾ ਹੀ ਇੱਕ ਲਾਹਨਤ ਦਿੱਤੀ ਜਾਂਦੀ 10 ਕਰੋੜ ਰੁਪਈਆ ਤੁਸੀਂ ਵਾਪਸ ਲੈ ਕੇ ਆਓ। ਉਹ 10 ਕਰੋੜ ਰੁਪਈਆ ਤਾਂ ਕਿਤੇ ਹੈ ਵੀ ਨਹੀਂ ਸੀ ਕਿਤਾਬਾਂ 'ਚ, ਉਹ ਮੈਂ ਨਹੀਂ ਦੇਖਿਆ ਕਿਤੇ ਵੀ, ਨਾ ਲੱਭਾ ਤਾਂ ਨਾ ਦੇਖਿਆ। ਉਹ ਸਿਰਫ ਇੱਕ ਮੁੱਦਾ ਬਣਾਇਆ ਜਾ ਰਿਹਾ ਸੀ ਭੰਡਣ ਲਈ। ਚਲੋ ਅਸੀਂ ਉਸ ਤੋਂ ਬਾਅਦ ਉਹਨੂੰ ਛੱਡ ਕੇ ਅਸੀਂ ਚਾਹੁੰਦੇ ਸੀ ਆਪਣੇ ਹਲਕੇ ਦੀ, ਆਪਣੇ ਸ਼ਹਿਰ ਦੀ ਡਿਵੈਲਪਮੈਂਟ ਕਰੀਏ। ਉਹ ਡਿਵੈਲਪਮੈਂਟ ਦਾ ਕਰਕੇ ਅਸੀਂ ਉਹ 4 ਕਰੋੜ 85 ਲੱਖ ਰੁਪਈਆ ਲੈ ਕੇ ਆਏ। ਉਸ ਤੋਂ ਬਾਅਦ ਇੱਕ ਮੈਂ ਹੋਰ ਕੀ ਨਾ ਜਿਹੜੇ ਆ ਨਾ ਫੰਡ ਆਲਮੋਸਟ ਪਾਸ ਹੋ ਚੁੱਕੇ ਆ, ਸ਼ਾਇਦ ਇੱਕ ਦੋ ਦਿਨ 'ਚ ਉਹ ਪਾਸ ਵੀ ਹੋ ਜਾਣ ਜਾਂ ਸ਼ਾਇਦ ਇਲੈਕਸ਼ਨ ਕੋਡ ਕਰਕੇ ਰੁਕ ਜਾਣ। ਹੋਰ ਵੀ ਡਿਮਾਂਡ ਕੀਤੇ ਸੀ, ਉਹ ਵੀ ਪੈਸੇ ਆ ਜਾਣਗੇ ਸੜਕਾਂ ਦੇ। ਠੀਕ ਆ, ਆਲਮੋਸਟ ਮੈਨੂੰ ਲੱਗਦਾ ਕਿ ਉਹ ਅੱਜ ਸ਼ਾਇਦ ਆ ਹੀ ਗਏ ਹੋਣ, ਕਿਉਂਕਿ ਮੇਰੀ ਗੱਲ ਹੁੰਦੀ ਪਈ ਸੀ ਅਤੇ ਉਹ ਪੈਸੇ ਆਉਣ ਦਾ ਕਰਕੇ ਇਹਨਾਂ ਨੂੰ ਹੁਣ ਉਹ ਤਾਂ ਇਹ ਸਿਰਫ ਨਾ ਇੱਕ ਉਹ ਜਿੱਦਾਂ ਕੀ ਕਹਿੰਦੇ ਹੁੰਦੇ ਵੀ ਆਪਣਾ ਕ੍ਰੈਡਿਟ ਲੈਣਾ ਚਾਹੁੰਦੇ ਆ। ਜੇ ਅੱਗੇ ਆਪਾਂ 24 ਸਾਲ ਹੋ ਗਏ ਆਪਾਂ ਨੂੰ, ਜੇ ਆਪਾਂ 24 ਸਾਲ ਸ਼ਹਿਰ ਨੂੰ ਸੁਧਾਰ ਨਹੀਂ ਸਕੇ, ਅੱਜ ਆਪਾਂ ਜੇ ਕੋਈ ਇਨਸਾਨ ਕੰਮ ਕਰਨਾ ਚਾਹੁੰਦਾ, ਕੰਮ ਕਰਦਾ, ਕੰਮ ਕਰਨ ਲੱਗਾ ਅਤੇ ਆਪਾਂ ਉਹਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦੇ ਪਏ ਸਾਰੇ ਜਾਣੇ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਨਹੀਂ ਧਰਤੀ ਖਿਸਕ ਗਈ ਆ, 2026 'ਚ ਕਾਰਪੋਰੇਸ਼ਨ ਦੀ ਇਲੈਕਸ਼ਨ ਆਉਣੀ ਆ ਔਰ ਮੈਂ ਤੁਹਾਨੂੰ ਦਿਖਾਊਂਗਾ ਲੋਕ ਇਹਨਾਂ ਦੇ ਮੂੰਹ 'ਤੇ ਕਹਿਣਗੇ ਵੀ ਤੁਸੀਂ ਨਹੀਂ ਕੰਮ ਕੀਤਾ, ਔਰ ਟਾਈਮ ਆਊਗਾ ਤੁਹਾਡੇ ਸਾਹਮਣੇ ਆ ਸਾਰਾ ਕੁਛ।
ਜਿਸ ਤਰ੍ਹਾਂ ਦੇਖਿਆ ਕਿ ਪਿਛਲੇ ਲੰਬੇ ਸਮੇਂ ਤੋਂ ਉਹੀ MC ਬਣਦੇ ਆ ਰਹੇ ਨੇ, ਉਹ ਇੰਨੇ ਇੰਨੇ ਪਹਿਲੋਂ ਇਹ ਨਗਰ ਕੌਂਸਲ ਦੇ ਕਾਰਪੋਰੇਸ਼ਨ ਜਿਹੜੇ ਕਿ MC ਤਨਖਾਹ ਵੀ ਜ਼ਿਆਦਾ ਬਹੁਤ ਹੁੰਦੀ ਆ, ਔਰ ਇਹਦੇ ਵਿੱਚ ਤਨਖਾਹਾਂ ਦੇ ਉੱਪਰ ਵੀ ਕੋਈ ਅਸਰ ਪੈਂਦਾ, ਕਿਸ ਤਰ੍ਹਾਂ ਹੁੰਦਾ?
ਨਹੀਂ, ਤਨਖਾਹਾਂ 'ਤੇ ਤਾਂ ਅਸਰ ਕੀ ਪੈਣਾ। ਦੇਖੋ, ਕੰਮ ਕੀਤੇ ਹੋਣਗੇ, ਜਿਹੜਾ ਕੰਮ ਕਰੂਗਾ ਉਹ ਉਹਦੀ ਸਰਕਾਰ ਬਣੂਗੀ, ਉਹਦੇ MC ਬਣਨਗੇ। ਅੱਜ ਦੀ ਡੇਟ 'ਚ ਤੁਸੀਂ ਦੇਖਿਆ ਜਿਹੜੀ ਇਲੈਕਸ਼ਨ ਹੋਈ ਸੀ ਆਪਣੀ ਤਰਨਤਾਰਨ ਜਿਮਨੀ ਇਲੈਕਸ਼ਨ, ਉਹ 'ਚ ਕਾਂਗਰਸ ਦੇ ਹਾਲਾਤ ਕੀ ਸੀ? ਕਾਂਗਰਸ ਦੇ ਤਾਂ ਅੱਜ ਆਪਣੇ ਪੈਰਾਂ 'ਤੇ ਹੀ ਨਹੀਂ ਖੜੀ ਆ, ਫੁੱਟ ਦਾ ਸ਼ਿਕਾਰ ਆ, ਫੁੱਟ ਪਈ ਹੋਈ ਆ, ਕੋਈ ਕਿਸੇ ਪਾਸੇ ਨੂੰ ਖਿੱਚਦਾ, ਕੋਈ ਕਿਸੇ ਪਾਸੇ ਨੂੰ। ਮੈਨੂੰ ਲੱਗਦਾ 10 ਤੋਂ 12 ਤਾਂ ਮੁੱਖ ਮੰਤਰੀ ਦੇ ਚਿਹਰੇ ਆ, ਜਿਨ੍ਹਾਂ ਕਰਕੇ ਇੰਨੀ ਮਾੜੀ ਹਾਲਾਤ ਆ। ਹੁਣ ਜੇ ਆਮ ਆਦਮੀ ਪਾਰਟੀ ਕੰਮ ਕਰਦੀ ਹੈ, ਕੰਮਾਂ ਦੇ ਸਿਰ 'ਤੇ ਤੁਹਾਨੂੰ ਵੋਟ ਪੈਣੀ ਆ। ਜੇ ਅਸੀਂ ਹੁਣ ਕੰਮ ਕਰਨ ਲੱਗੇ ਕਪੂਰਥਲੇ ਦੇ, ਖਾਸ ਕਰਕੇ ਹਲਕੇ ਕਪੂਰਥਲੇ ਦੇ, ਮੈਂ ਸ਼ਹਿਰ ਦੇ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਵੀ ਹੋਊਗਾ, ਸ਼ਹਿਰ ਤੋਂ ਇਲਾਵਾ ਅਤੇ ਜਿਹੜੀਆਂ ਪਿੰਡਾਂ ਦੇ, ਮੈਂ ਆਲਮੋਸਟ ਪਿੰਡਾਂ ਦੇ ਵੀ 52 ਕੰਮ ਸ਼ੁਰੂ ਹੋਏ ਪਏ ਆ। ਮੈਂ ਕੱਲ੍ਹ ਚੈੱਕ ਕਰਾਏ ਸੀ, ਦੇਖੇ ਸੀ, ਜਿਹੜੇ ਮੈਂ ਭੇਜੇ ਸੀ ਆਲਮੋਸਟ ਚੱਲ ਪਿਆ ਉਹ ਵੀ ਕੰਮ।
ਪਿੰਡਾਂ ਦੇ ਚੰਦੀ ਸਾਹਿਬ ਕੰਮ ਤਾਂ ਜਿਹੜੇ ਕਿ ਆਲਮੋਸਟ ਪਰ ਸ਼ਹਿਰ ਦੇ ਹੋਏ ਨੇ, ਜਿਹੜਾ ਇਹਨਾਂ ਦੇ MC ਆ, ਇੰਨੀ ਵੀ ਉਹਨਾਂ ਨੂੰ ਭੱਜ ਦੌੜ ਪੈ ਗਈ, ਜਿਹੜੀ ਕਿ ਉਹ ਮਸ਼ੀਨ ਇੱਕ ਲਿਆਂਦੀ ਹੈ ਕੂੜਾ, ਆਪਣੇ ਕੂੜਾ ਡੰਪਿੰਗ ਜਾਂ ਜਿਹੜੀ ਸੀਵਰੇਜ ਸਾਫ਼ ਕਰਨ ਨੂੰ, ਉਹ ਆਪ ਹੀ ਲੱਗੇ ਰਹਿੰਦੇ, ਅਸੀਂ ਇੱਦਾਂ ਕਰਤਾ ਜੀ, ਅਸੀਂ ਸਾਫ਼ ਕਰਾਉਣਾ ਸ਼ੁਰੂ, ਕਿਉਂਕਿ ਇੰਨਾ ਵੀ ਇਹਨਾਂ ਨੂੰ ਕੀ ਇੰਨੀ ਮਜਬੂਰੀ ਹੋ, ਅੱਗੇ ਪਿੱਛੇ ਦੇਖੇ ਨੇ, ਹੁਣ ਮੌਕੇ 'ਤੇ ਆਉਣਾ ਸ਼ੁਰੂ ਹੋ।
ਉਹ ਦੇਖੋ ਜੀ, ਜਦੋਂ ਬੰਦੇ ਦੇ ਪੈਰ ਹਿਲਦੇ ਆ ਨਾ, ਦੇਖੋ ਅੱਗੇ ਚਲੋ ਟਾਈਮ ਸੀ ਵੀ ਸਾਡੀ ਕੋਈ ਇੱਥੇ ਹਲਕਾ ਇੰਚਾਰਜ ਨਾ ਹੋਣ ਕਰਕੇ ਇਹਨਾਂ ਨੂੰ ਮੌਜਾਂ ਲੱਗੀਆਂ ਹੋਇਆ ਸੀ, ਕਿਉਂਕਿ ਕੋਈ ਪੁੱਛਣ ਵਾਲਾ ਨਹੀਂ ਸੀ। ਹੁਣ ਇਹਨਾਂ ਨੂੰ ਦਿਖ ਪਿਆ ਵੀ ਸਾਹਮਣੇ ਪੁੱਛਣ ਵਾਲਾ, ਸਾਹਮਣੇ ਕੰਮ ਕਰਾਉਣ ਵਾਲਾ ਵਾ, ਜੇ ਅਸੀਂ ਨਾ ਕਰਾਏ ਤਾਂ ਉਹਨੂੰ ਕਰਾਊਗਾ। ਇਹ ਸਿਰਫ ਹੁਣ ਸਿਰਫ ਡਰਾਮੇ ਹੋ ਰਹੇ, ਕ੍ਰੈਡਿਟ ਵਾਰ ਕੀਤੀ ਜਾ ਰਹੀ ਆ। ਕੋਈ ਕਹਿੰਦਾ ਕੋਈ ਕੂੜੇ ਦੇ ਲਾਗੇ ਫੋਟੋਆਂ ਖਿਚਾਉਣ ਲੱਗ ਪੈਂਦਾ। ਯਾਰ ਤੁਸੀਂ ਮੇਰੀ ਫੋਟੋ ਦੇਖੀ ਕਦੀ? ਜਿਸ ਇਨਸਾਨ ਨੇ ਕੰਮ ਕਰਨਾ ਨਾ, ਉਹਨੂੰ ਫੋਟੋਆਂ ਖਿਚਾਉਣ ਦੀ ਲੋੜ ਨਹੀਂ, ਉਹਨੇ ਆਪੇ ਪਿੱਛੇ ਬਹਿ ਕੇ ਹੀ ਕੰਮ ਕਰਾ ਲੈਣਾ। ਇਹਨਾਂ ਦੀਆਂ ਕਦੀ ਕੋਈ ਕਹਿੰਦਾ ਮੈਂ ਇੱਥੋਂ ਕੂੜਾ ਚੁਕਾਇਆ, ਕੋਈ ਕਹਿੰਦਾ ਇੱਥੋਂ ਚੁਕਾਇਆ, ਯਾਰ ਅਸੀਂ ਤਾਂ ਕਦੀ ਫੋਟੋ ਖਿਚਾਈ ਨਹੀਂ। ਪਰਮਾਤਮਾ ਕਿਰਪਾ ਕਰੇ, ਅਸੀਂ ਸ਼ਹਿਰ ਦੇ ਰਹਿਣ ਵਾਲੇ ਆ, ਸ਼ਹਿਰ ਦਾ ਬੱਚਾ ਮੈਂ, ਔਰ ਮੈਂ ਸ਼ਹਿਰ ਲਈ ਕੰਮ ਕਰਨਾ, ਮੈਂ ਕਿਸੇ 'ਤੇ ਅਹਿਸਾਨ ਨਹੀਂ ਕਰਨਾ। ਮੈਂ ਜ਼ਿੰਦਗੀ 'ਚ ਆਪਣੇ ਸ਼ਹਿਰ ਲਈ ਕੰਮ ਕਰਨਾ ਔਰ ਮੇਰੇ ਪਰਿਵਾਰ ਆਏ, ਔਰ ਇਸ ਕਰਕੇ ਨਾ ਤਾਂ ਮੈਨੂੰ ਫੋਟੋਆਂ ਖਿਚਾਉਣ ਦਾ ਸ਼ੌਂਕ ਆ, ਨਾ ਮੈਂ ਖਿਚਾਉਂਦਾ ਵਾ। ਹਾਂ, ਮੈਂ ਕੰਮ ਕਰਦਾ, ਉਹਦੀਆਂ ਜ਼ਰੂਰ ਵੀਡੀਓਸ ਜਾਂ ਫੋਟੋਆਂ ਆਉਂਦੀਆਂ ਹੋਣਗੀਆਂ, ਪਰ ਇਸ ਚੀਜ਼ 'ਚ ਮੈਂ ਹੈ ਨਹੀਂ ਆ ਕ੍ਰੈਡਿਟ ਵਾਰ। ਹੁਣ ਸਿਰਫ ਇੱਕ ਕ੍ਰੈਡਿਟ ਵਾਰ ਹੀ ਚੱਲਦੀ ਪਈ, ਹੋਰ ਕੁਛ ਨਹੀਂ ਇਹਦੇ 'ਚ।
ਤੁਹਾਡੇ ਵੀ MC ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਹੋ, ਇਹਨਾਂ ਦੇ ਚੰਗੀ ਚੰਗੀ ਜੱਫੀ ਪਊਗੀ, ਦੌੜ ਚੰਗਾ ਲੱਗੇ, ਚੰਗਾ ਦੌੜ ਲੱਗੂਗਾ?
ਦੌੜ ਲੱਗੂਗੀ ਪੂਰੀ, ਜੱਫੀ ਜੁੱਫੀ ਦੀ ਕਿਹੜੀ ਗੱਲ ਹੈ ਯਾਰ, ਇਲੈਕਸ਼ਨ ਜਿੱਤਣੀ ਅਸੀਂ, 2026 ਵਾਲੀ ਕਾਰਪੋਰੇਸ਼ਨ ਬਣਾਉਣੀ ਆ, ਦੌੜ ਲਵਾਵਾਂਗੇ ਪੂਰੀ।
ਪਰ ਉਹਨਾਂ ਕੋਲ ਤਾਂ ਸਰਮਾਇਆ ਵੀ ਬੜਾ, ਤੁਹਾਡੇ MC ਤੁਸੀਂ ਤਿਆਰ ਕਿੱਦਾਂ ਨੂੰ ਕਰੋ? ਹਾਲੇ ਵਿਚਾਰੇ ਨਿਆਣੇ ਜੇ, ਉਂਗਲ ਵੀ ਨਹੀਂ ਹਾਲੇ ਉਹਨਾਂ ਨੂੰ ਫੜਨੀ ਆਉਂਦੀ, ਚੱਲਣਾ ਵੀ ਨਹੀਂ, ਕੁਛ ਗੋਲਕ ਧਾਰਾ ਵੀ ਨਹੀਂ ਘੁਮਾਉਣਾ ਆਉਂਦਾ, ਪੈਨਸਲ ਦੀ ਕਲਮ ਵੀ ਨਹੀਂ ਆਉਂਦੀ।
ਦੇਖੋ, ਪਰਮਾਤਮਾ ਸਭ ਕੁਛ ਸਿਖਾ ਦਿੰਦਾ। ਮੈਨੂੰ 4 ਮਹੀਨੇ ਹੋਏ ਲੱਗੇ ਨੂੰ, ਤੁਸੀਂ ਫਰਕ ਦੇਖ ਲਿਆ 4 ਮਹੀਨਿਆਂ 'ਚ। ਮੈਂ ਕਿਹੜਾ ਬਹੁਤ ਵੱਡਾ ਰਾਜਨੀਤਿਕ ਲੀਡਰ।
ਤੁਸੀਂ ਤਾਂ ਐਡਵੋਕੇਟ ਵੀ ਨਾਲ ਨਾ, ਬਿਜ਼ਨਸਮੈਨ ਵੀ ਉਹ ਰਾਣਾ ਗੁਰਜੀਤ ਸਿੰਘ ਮੰਗਟ, ਤੁਹਾਨੂੰ ਤਾਂ ਸਭ ਕੁਛ ਆਉਂਦਾ, ਐਮਸੀਆਂ ਨੂੰ ਕਿੱਦਾਂ ਟ੍ਰੇਡ ਕਰੋ?
ਸਾਰੇ ਇੱਦਾਂ ਦੇ ਹੁੰਦੇ, ਸਭ ਨੂੰ ਆ ਜਾਂਦਾ ਹੁੰਦਾ ਕੰਮ ਕਰਨਾ, ਸਭ ਨੂੰ ਆ ਜਾਂਦਾ ਜਦੋਂ ਪੋਲੀਟਿਕਸ 'ਚ ਆ ਜਾਂਦਾ। ਕਿਉਂਕਿ ਮੈਂ 4 ਮਹੀਨੇ ਹੋਏ, ਮੈਨੂੰ ਕੋਈ ਕਹਿ ਨਹੀਂ ਸਕਦਾ ਜਿੱਦਣ ਮੈਂ ਲੱਗਾ ਸੀ ਕਿ ਇਹ ਮੁੰਡਾ ਕੰਮ ਕਰ ਸਕਦਾ। ਮੈਨੂੰ ਸ਼ਾਇਦ ਬਹੁਤਿਆਂ ਨੇ ਸੋਚਿਆ ਹੋਊ ਕਿ ਨਵਾਂ ਜਿਹਾ ਮੁੰਡਾ ਕੀ ਕਰਨਾ ਇਹਨੇ, ਪਰ ਅੱਜ ਦੇਖੋ ਦੌੜ ਲੱਗੀ ਹੋਈ ਨਾ, ਇੱਦਾਂ ਹੀ 2026 'ਚ ਕਾਰਪੋਰੇਸ਼ਨ ਲੋਕਾਂ ਇਲੈਕਸ਼ਨਾਂ ਦੌੜ ਲਵਾਉਣਗੇ ਸਾਡੇ MC।
ਇਹਦੇ ਵਿੱਚ ਥਾਪੀ ਕਿਹਦੀ ਹੈਗੀ ਆ? ਲੋਕਾਂ ਦੀ ਥਾਪੀ ਹੈ ਕਿ ਰੱਬ ਦੀ ਥਾਪੀ?
ਪਰਮਾਤਮਾ ਦੀ ਥਾਪੀ ਆ, ਲੋਕਾਂ ਦੀ ਵੀ ਥਾਪੀ ਆ। ਲੋਕਾਂ ਦੀਆਂ ਨਿਗਾਹ 'ਚ ਤੁਸੀਂ ਦੇਖੋ, ਅੱਖਾਂ 'ਚ ਮੈਂ ਹਮੇਸ਼ਾ ਕਹਿੰਦਾ ਦੇਖੋ ਪਿਆਰ ਕਿੰਨਾ, ਲੋਕ ਮਾਣ ਮਹਿਸੂਸ ਕਰਦੇ ਵੀ ਸਾਡੇ ਹਲਕੇ ਦਾ ਬੱਚਾ ਜਿਹੜਾ ਅੱਗੇ ਆਇਆ ਔਰ ਸਾਡੇ ਹਲਕੇ ਲਈ ਕੰਮ ਕਰੂਗਾ।
5 ਫੁੱਟ ਵਾਲਾ ਬੱਚਾ, 6 ਫੁੱਟ, 6.5 ਫੁੱਟ ਵਾਲਾ ਬੱਚਾ ਜਿਹੜਾ ਕਿ ਥਾਪੀ ਮਾਰ ਕੇ, ਲਲਕਾਰਾ ਮਾਰ ਕੇ, ਮੁੱਛਾਂ ਨੂੰ ਤਾੜੀ ਦੇ ਕੇ ਭੱਜਦਾ ਵੀ ਆਪਣੀ ਹਾਈ ਕ੍ਰੋਸ ਦੇ।
ਨਹੀਂ ਨਹੀਂ, ਉਹ ਹਾਈ ਕ੍ਰੋਸ ਪਰਮਾਤਮਾ ਨੇ ਦਿੱਤੀ ਆ। ਚਲੋ ਮੈਂ ਇਹਦੇ 'ਚ ਕਦੀ ਵੀ ਮਾਣ ਨਹੀਂ ਮਹਿਸੂਸ ਕਰਦਾ, ਪਰਮਾਤਮਾ ਨੇ ਦਿੱਤੀ ਆ ਸਾਰਾ ਕੁਛ। ਮੈਂ ਭੱਜਦਾ ਨਹੀਂ, ਮੈਂ ਲੋਕਾਂ ਲਈ ਕੰਮ ਕਰਦਾ। ਔਰ ਜੇ ਮੈਨੂੰ ਕੋਈ ਰਾਤ ਨੂੰ 12 ਵਜੇ ਵੀ ਬੁਲਾ ਲਵੇ, ਮੈਂ ਉਦੋਂ ਵੀ ਜਾਣ ਨੂੰ ਤਿਆਰ ਹਾਂ, ਕਿਉਂਕਿ ਲੋਕ ਬਹੁਤ ਹਰਾਸ ਹੋ ਚੁੱਕੇ ਸਾਡੇ ਇੱਥੇ ਦੀ ਪੋਲੀਟਿਕਸ ਤੋਂ। ਲੋਕ ਬਦਲਾਵ ਚਾਹੁੰਦੇ ਸੀ ਔਰ ਲੋਕਾਂ ਨੂੰ ਜੇ ਮੈਂ ਲੋਕਾਂ ਦੇ ਕੰਮ ਕਰੂੰਗਾ ਤਾਂ ਲੋਕ ਮੈਨੂੰ ਪਿਆਰ ਕਰਦੇ ਆ। ਪਿਆਰ ਕੰਮ ਤੋਂ ਬਿਨਾਂ ਕੋਈ ਤੁਹਾਨੂੰ ਪਿਆਰ ਨਹੀਂ ਕਰਦਾ। ਚੰਮ ਪਿਆਰਾ ਨਹੀਂ ਹੁੰਦਾ, ਕੰਮ ਪਿਆਰਾ ਹੁੰਦਾ।
ਚੰਦੀ ਸਾਹਿਬ, ਮੇਰਾ ਲਾਸਟ ਕੁਐਸਚਨ, ਪਿਛਲੇ ਲੰਬੇ ਸਮੇਂ ਤੋਂ ਕਾਰਪੋਰੇਸ਼ਨ ਤੇ ਇਹਨਾਂ ਦਾ ਕਬਜ਼ਾ, ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਸ਼ਨ ਤੇ ਕਿਹਦਾ ਕਬਜ਼ਾ ਹੋਊਗਾ, ਉਹ ਕਿਹੜੇ ਕੰਮ ਸ਼ਹਿਰ ਦੇ ਮੇਨ ਮਜ਼ਬੂਤ ਹੋਣਗੇ?
ਦੇਖੋ ਜੀ, ਕਾਰਪੋਰੇਸ਼ਨ ਤੇ ਕਬਜ਼ੇ ਵਾਲੀ ਗੱਲ ਨਹੀਂ ਮੈਂ ਕਰਦਾ। ਅਸੀਂ ਕਿਹੜਾ ਧੱਕੇ ਨਾਲ ਕਬਜ਼ਾ ਲੈਣਾ, ਅਸੀਂ ਤਾਂ ਕਾਰਪੋਰੇਸ਼ਨ ਦੀ ਇਲੈਕਸ਼ਨ ਜਿੱਤ ਕੇ ਕਾਰਪੋਰੇਸ਼ਨ 'ਤੇ ਕੰਮ ਕਰਾਉਣੇ ਆ ਔਰ ਲੋਕਾਂ ਦੇ ਕੰਮ ਕਰਨੇ ਆ ਔਰ ਲੋਕ ਰਾਜ ਕਾਇਮ ਕਰਨਾ ਕਪੂਰਥਲੇ 'ਚ, ਬਦਮਾਸ਼ੀ ਨਹੀਂ ਕਾਇਮ ਕਰਨੀ। ਜਿੱਦਣ ਦਾ ਮੈਂ ਲੱਗਾ ਮੈਨੂੰ ਨਹੀਂ ਲੱਗਦਾ, ਹਾਂ ਕੋਈ ਨਿੱਕੀਆਂ ਮੋਟੀ ਇੰਸੀਡੈਂਟ ਹੋ ਜਾਂਦੇ, ਕੋਈ ਹੋ ਜਾਵੇ ਉਹ ਗੱਲ ਵੱਖਰੀ ਆ। ਮੈਂ ਜਿਹੜੇ ਆ ਕਬਜ਼ੇ ਕੁਬਜ਼ੇ ਵਾਲੇ ਤਾਂ ਤੁਸੀਂ ਨਹੀਂ ਦੇਖਿਆ ਹੋਣਾ, ਤੇ ਪਿਛਲੀ ਸਰਕਾਰ 'ਚ ਤੁਸੀਂ ਕਬਜ਼ੇ ਦੇਖੇ ਕਿੰਨੇ ਹੁੰਦੇ ਸੀ। ਔਰ ਮੇਰੀਆਂ ਬਿਲਕੁਲ ਅਫਸਰਾਂ ਨੂੰ ਸਾਫ਼ ਸਾਫ਼ ਹਦਾਇਤਾਂ ਵਾ ਵੀ ਜੇ ਮੈਨੂੰ ਪਤਾ ਲੱਗ ਗਿਆ ਵੀ ਇੱਦਾਂ ਦੀ ਤੁਸੀਂ ਕੋਈ ਹਰਕਤ ਕੀਤੀ ਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਤੁਸੀਂ ਇੱਕ ਦਿਨ ਦੇਖਿਆ ਹੋਊਗਾ ਭਾਣਾ ਨੰਗੇ ਇੰਸੀਡੈਂਟ ਹੋਇਆ ਸੀ, ਔਰ ਉਸ ਇੰਸੀਡੈਂਟ ਤੋਂ ਬਾਅਦ ਮੈਂ ਉਹਦੀ ਤਹਿ ਤੱਕ ਗਿਆ ਔਰ ਤਹਿ ਤੱਕ ਮੈਂ ਕਿਹਾ ਵੀ ਮੇਰੇ ਹਲਕੇ 'ਚ ਸਾਨੂੰ ਪਤਾ ਹੀ ਨਾ ਹੋਵੇ ਵੀ ਸਾਡੇ ਹਲਕੇ 'ਚ ਇਹ ਕੰਮ ਹੋਵੇ। ਤਹਿ ਤੱਕ ਜਾ ਕੇ ਜਿਸ ਬੰਦੇ ਨੇ ਉਹ ਕੰਮ ਕੀਤਾ ਸੀ ਉਹਨੂੰ ਸਜ਼ਾ ਵੀ ਮਿਲੀ।
ਤਹਿ ਤੱਕ ਤਾਂ ਤੁਸੀਂ ਚੱਲ ਗਏ, ਜਦੋਂ ਤਰਨਤਾਰਨ ਦੀ ਜਿਮਨੀ ਚੋਣ ਹੋਈ, ਤੁਹਾਡੇ ਸੀਐਮ ਭਗਵੰਤ ਸਿੰਘ ਮਾਨ ਨੇ ਰੋਡ ਸ਼ੋਅ ਕੱਢਿਆ, ਉਹਨਾਂ ਨੇ ਕਿਹਾ ਜਿਹੜੇ ਪੈਸੇ ਦਿੰਦੇ ਲੈ ਲਓ। ਕਿ ਤੁਸੀਂ ਕੀ ਕਹੋਗੇ, ਜਿਹੜੇ ਪੈਸੇ ਦਿੰਦੇ ਲੈ ਲਓ, ਕਿ ਕੀ ਕਰਨਾ ਚਾਹੀਦਾ?
ਆਹ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆਉਣੀ ਆ, ਪੈਸੇ ਬਹੁਤ ਇਕੱਠੇ ਕੀਤੇ ਇਹਨਾਂ ਨੇ। ਮੈਂ ਤਾਂ ਕਹੂੰਗਾ ਜਿਨ੍ਹਾਂ ਨੂੰ ਪੈਸੇ ਦਿੰਦੇ ਲਓ, ਪਰ ਵੋਟ ਪਾਇਓ ਕੰਮ ਵਾਲੇ ਬੰਦੇ ਨੂੰ। ਜਿਹੜਾ ਇਨਸਾਨ ਕੰਮ ਕਰਦਾ ਨਾ, ਕੋਈ ਵੀ ਹੋਵੇ, ਉਹਦੇ 'ਚ ਵੋਟ ਉਹਨੂੰ ਪਾਇਓ ਜਿਹੜਾ ਤੁਹਾਡਾ ਵਿਕਾਸ ਕਰ ਸਕਦਾ ਹੋਵੇ। ਪੈਸੇ ਇਹਨਾਂ ਕੋਲ ਬਹੁਤ ਆ, ਲਓ ਲੁੱਟੋ, ਮੈਂ ਕਹਿੰਦਾ ਜਿੰਨੇ ਪੈਸੇ ਦਿੰਦੇ ਲੈ ਕੇ ਰੱਖ ਲਓ, ਔਰ ਵੋਟ ਕੰਮ ਵਾਲੇ ਬੰਦੇ ਨੂੰ ਪਾਇਓ।
ਸੋ ਦੋਸਤੋ, ਇਹ ਸਨ ਸਾਡੇ ਨਾਲ ਹਲਕਾ ਇੰਚਾਰਜ ਕਰਮਵੀਰ ਸਿੰਘ ਜੀ ਚੰਦੀ। ਇਹ ਪਤਾ ਨਹੀਂ ਕੀ ਗੱਲ ਹੋਈ ਅੱਜ ਜਿਹੜੇ ਕਪੂਰਥਲਾ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਜਿਹੜੀ ਇੱਕ ਆਪਣੀ ਹਾਊਸ ਦੀ ਅੱਜ ਮੀਟਿੰਗ ਰੱਖੀ ਔਰ ਇਕੱਲੇ ਇਕੱਲੇ ਨੂੰ ਲਾ ਦੱਸਿਆ ਇੱਦਾਂ ਕਰਨਾ। ਇਹ ਹੁਣ ਯਕਦਮ ਮੀਟਿੰਗ ਰੱਖਣ ਦਾ ਕੀ ਕਾਰਨ ਬਣਿਆ ਪਤਾ ਨਹੀਂ, ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੀ ਹੈ, ਪਤਾ ਨਹੀਂ ਕੀ ਦਬਦਬਾ ਹੋ ਗਿਆ। ਅੱਜ ਤੁਹਾਨੂੰ ਸਕਾਈ ਨਿਊਜ਼ ਕਰਮਵੀਰ ਨਾਲ ਗੱਲਬਾਤ ਕੀਤੀ। ਕੈਮਰਾਮੈਨ ਸਾਜਨ ਦੇ ਨਾਲ ਸੁਨੀਲ ਗੋਗਨਾ, Sky News Punjab, ਕਪੂਰਥਲਾ।